ਇਹ ਕਾਹਦਾ ਹਿਸਾਬ ਕਰੀ ਜਾਂਦੇ ਜੀ?
ਉਹ ਇਹੋ ਜਿਹੜੇ ਦੇਣੇ ਲੈਣੇ ਸੀ ਪੈਸੇ ਖਾਦਾਂ ਖੁੱਦਾਂ ਦੇ, ਉਹ ਦਵਾਈਆਂ ਦੂਈਆਂ ਵਾਲਿਆਂ ਦੇ।
ਤੇ ਹੁਣ ਸਾਰੇ ਲੱਥ ਗਏ ਆ ਨਾ?
ਆਹੋ ਦੇ ਤੇ ਆ, ਇੱਕ ਜਾਣੇ ਦਾ ਰਹਿ ਗਿਆ ਦੋ ਹਜ਼ਾਰ ਰੁਪਇਆ ਦੇਣ ਵਾਲਾ, ਬਾਕੀ ਤੇ ਮੈਂ ਦੇ ਦਿੱਤੇ ਸਾਰੇ।
ਚੱਲ ਕਿਤੇ ਉਹ ਵੀ ਲਾ ਲੂ ਛੱਡੋ, ਸਿਰ ਪੈਸਾ ਨਾ ਨਾ ਕੋਈ ਫਿਰ ਫਿਕਰ ਨਹੀਂ ਹੁੰਦਾ।
ਆਹੋ ਉਹ ਤੇ ਹੈ।
ਤੇ ਮੈਂ ਇੱਕ ਤੁਹਾਡੇ ਨਾਲ ਗੱਲ ਕਰਨੀ ਸੀ, ਮੈਨੂੰ ਭੱਜ ਕੇ ਨਾ ਅੱਗੋਂ ਪੈ ਜਿਓ।
ਹੂੰ। ਸੁੱਖ ਤੇ ਆ।
ਸੌਖੀ ਆ। ਮੈਂ ਹੈਂ ਵੀ ਕਿੰਨੇ ਦਿਨ ਹੋ ਗਏ ਕੁੜੀ ਆਈ ਨੂੰ, ਅਗਲਿਆਂ ਤੋਂ ਬਾਤ ਹੀ ਨਹੀਂ ਪੁੱਛੀ, ਤੇ ਤੁਸੀਂ ਨਹੀਂ ਤੇ ਜਾ ਕੇ ਤਰਲਾ ਮਿੰਨਤ ਕਰਕੇ ਵੇਖ ਲਓ।
ਆਹੋ। ਬੜੀ ਤੂੰ ਚਲਾਕ ਆ। ਲੜਾਈਆਂ ਤੁਸੀਂ ਕਰੋ ਦੋਵੇਂ ਜਣੀਆਂ ਮਾਵਾਂ ਧੀਆਂ, ਤੇ ਤਰਲੇ ਮਿੰਤ ਮੈਂ ਕਰਾਂ ਉਹਨਾਂ ਦੇ ਜਾ ਕੇ। ਮੈਂ ਤੁਹਾਨੂੰ ਉਦੋਂ ਕਿਹਾ ਸੀ ਵੀ ਉਹਨਾਂ ਦੇ ਨਾਲ ਵੱਧ ਘੱਟ ਖੋ।
ਨਹੀਂ, ਮੈਂ ਵੱਧ ਕਰ ਕਿੰਨੀ ਕੁ ਹੋਈ ਆ? ਮੈਨੂੰ ਤਾਂ ਜੇ ਤੁਸੀਂ ਕੋਈ ਗੱਲ ਕਰ ਲੱਗੀ ਉੱਥੇ ਟੋਕ ਦਿੰਦੇ ਤੇ ਮੈਂ ਫੇਰ ਚੁੱਪ ਕਰ ਜਾਂਦੀ।
ਤੂੰ ਕੁੜੀ ਨੂੰ ਅਕਲ ਦਿੱਤੀ ਕਦੀ? ਜਦੋਂ ਕੁੜੀਆਂ ਵਿਆਹੀ ਇਹ ਚਲੋ ਨਿਆਣੀਆਂ ਸਿਆਣੀਆਂ ਹੁੰਦੀਆਂ, ਮਾਵਾਂ ਦਾ ਫਰਜ਼ ਬਣਦਾ ਮਗਰੋਂ ਉਹਨਾਂ ਨੂੰ ਕਹਿਣ ਵੀ ਪੁੱਤ ਹੁਣ ਤੁਸੀਂ ਸਹੁਰੇ ਆ ਗਈਆਂ ਜੇ, ਚੱਜ ਨਾਲ ਰਹੋ, ਆਪਣੇ ਸੱਸ ਸਹੁਰੇ ਦੀ ਮੰਨਿਓ, ਆਪਣੇ ਘਰ ਵਾਲੇ ਦੀ ਮੰਨਿਓ, ਹੈਂ ਆਪਣੇ ਜੇਠ ਜਠਾਣੀ ਦੀ ਮੰਨਿਓ। ਤੂੰ ਤੇ ਉਹਨੂੰ ਦਿੰਦੀ ਰਹੀ ਆ ਪੁੱਠੀਆਂ ਮੱਤਾਂ ਫੋਨ ਕਰ ਕਰਕੇ, ਤੇਰੇ ਫੋਨ ਨੇ ਬੇੜਾ ਰੋੜਿਆ ਸਾਰਾ ਕੁੜੀ ਦਾ।
ਉਹ ਸਾਰੀਆਂ ਗੱਲਾਂ ਛੱਡੋ ਤੇ ਜਾ ਕੇ ਕਿਸੇ ਪਾਸੇ ਗੱਲ ਲਾਓ, ਕੁੜੀ ਆਪਣੇ ਘਰ ਜਾਵੇ।
ਮੈਂ ਨੀ ਕਿਸੇ ਬੰਨੇ ਵੀ ਲਾਉਣੀ, ਤੁਸੀਂ ਜਾਣੋ ਤੇ ਤੁਹਾਡਾ ਕੰਮ ਜਾਣੇ, ਤੁਸੀਂ ਜੋ ਮਰਜ਼ੀ ਕਰੋ, ਮੈਂ ਤਾਂ ਚੁੱਪ ਕਰਕੇ ਬੈਠਾ ਵਾਂ।
ਤੁਸੀਂ ਤੇ ਗਏ ਹਵੇਲੀ ਵੱਲ ਨੂੰ।
ਮੈਂ ਤਾਂ ਨਾ ਏਦਾਂ ਕਰੋ ਸਗੋਂ ਉਹਨਾਂ ਨਾਲ ਮੁਕਾ ਲਓ ਜੋ ਮੁੱਕਦਾ ਤੁਹਾਡਾ, ਤੇ ਮਾੜਾ ਚੰਗਾ ਹੋਰ ਥਾਂ ਵਿਆਹ ਦਿੰਦੇ ਉਹਨੂੰ, ਕਿਤੇ ਹੋਰ ਕਰਨਾ ਫਿਰ।
ਉਹ ਨਹੀਂ, ਇਹੋ ਜੀ ਗੱਲ ਨਹੀਂ, ਸੁੱਖੀ ਸਾਂਦੀ ਚੋ- ਸੋਚੀ ਦੀ ਹੁੰਦੀ।
ਸੁੱਖੀ ਸਾਂਦੀ ਕਰੀ ਦੀ ਨਹੀਂ।
ਉਹ ਗਵਾਂਢਣ ਆਈ ਤੇ ਪੁੱਛਣ ਡਈ ਵੀ ਵਾਹਵਾ ਦਿਨ ਹੋ ਗਏ ਨਾ ਬਾਈ ਨੂੰ, ਤੇ ਮੈਂ ਆਖਿਆ, ਮੈਂ ਕਿਹਾ ਓਦਾਂ ਹੀ ਲਿਆਂਦੀ ਆ, ਮੈਂ ਠੀਕ ਨਹੀਂ ਹੋਰ, ਮੈਂ ਹੁਣ ਉਹਨੂੰ ਕੀ ਆਂਦੀ।
ਤੁਹਾਡੇ ਦਿਲ 'ਚ ਹੀ ਵੀ ਉਹਨਾਂ ਨੂੰ ਖਰਾਬ ਕਰਨੇ ਸਾਡੇ ਤਰਲੇ ਮਿੰਤ ਉਹ ਕਰਨਗੇ ਆਣ ਕੇ ਸਾਡੀਆਂ, ਹੈਂ ਸਾਡੀਆਂ ਮਿੰਨਤਾਂ ਕਰਨਗੇ, ਉਹਨਾਂ ਨੂੰ ਲੋੜਾ ਕਰਨ ਦੀ। ਮਿੰਨਤਾਂ ਭਾਈ ਸਾਹਿਬ ਤੁਹਾਨੂੰ ਕਰਨੀਆਂ ਪੈਣੀਆਂ, ਕਰ ਲਓ ਚਾਹੇ ਨਾ ਕਰ ਲਓ, ਤੇ ਮੈਂ ਨਹੀਂ ਜੇ ਕਿਸੇ ਵੱਲ ਜਾਣਾ।
ਤੇ ਤੁਸੀਂ ਸਾਨੂੰ ਗੱਲ 'ਚ ਹੀ ਨਾ ਲਿਆਓ, ਆਪੇ ਕਿਸੇ ਪਾਸੇ ਗੱਲ ਲਾਓ ਜਾ ਕੇ।
ਕੌਣ?
ਤੁਸੀਂ।
ਮੈਂ ਕੋਲ ਆਵਾਂ? ਮੈਂ ਕਿੱਦਾਂ ਲਾਵਾਂ? ਗਲਤੀਆਂ ਤੁਸੀਂ ਕਰੋ ਤੇ ਗੱਲ ਮੈਂ ਪਾਸੇ ਲਾਵਾਂ, ਮੈਂ ਕਿੱਦਾਂ ਲਾਉਂਗਾ? ਜਾ ਕੇ ਕੰਮ ਕਰ ਤੂੰ ਆਪਣਾ, ਮੈਨੂੰ ਨਾ ਕਹੀਂ ਮੁੜ ਕੇ। ਜਦੋਂ ਤੁਸੀਂ ਮੰਨਦੀਆਂ ਨਹੀਂ ਕਿਸੇ ਦੀ ਤੇ ਮੈਨੂੰ ਕੋ ਕਹਿਣ ਨਹੀਂ ਆਣ ਕੇ।
ਚੱਲ ਬਾਬਾ ਆਪਣੀ ਮਰਜ਼ੀ ਕਰੋ, ਸਾਡੀ ਤਾਂ ਅੱਗੇ ਨੀ ਸ਼ੁਰੂ ਤੋਂ ਕਦੀ ਮੰਨੀ।
ਮੇਰੀ ਮਰਜ਼ੀ ਨਹੀਂ, ਮਰਜ਼ੀ ਤੁਸੀਂ ਕਰੋ ਦੋਵੇਂ ਜਣੀਆਂ, ਤੁਸੀਂ ਕੀਤੀ ਆ ਮਰਜ਼ੀ ਦੇ ਇੱਥੋਂ ਤੱਕ ਕੰਮ ਆਇਆ ਵਾ। ਮੈਨੂੰ ਆਣ ਕੇ ਕਹਿਣ ਡਈ ਵੀ ਤੂੰ ਜਾ ਕੇ ਉਹਨਾਂ ਦੀਆਂ ਮਿੰਨਤਾਂ ਕਰ, ਕਿੱਡੀ ਸਿਆਣੀ ਆ।
ਸਗੋਂ ਮੈਂ ਸਮਝਾਉਣ ਡਈ ਆ ਤੇ ਉਲਟ ਪੈਣ ਡਏ ਜੇ।
ਤੂੰ ਮੈਨੂੰ ਸਮਝਾ ਨਾ ਚੰਗਾ, ਮੈਨੂੰ ਇਹੋ ਜਿਹੀਆਂ ਅਕਲਾਂ ਦੇਣ ਦੀ ਲੋੜ ਨਹੀਂ, ਮੈਂ ਸਿਆਣਾ ਵਾਂ ਜਿੰਨਾ ਕੁ ਹੈਗਾ ਵਾਂ। ਜਾ ਆਪਣਾ ਕੰਮ ਕਰ ਜਾ ਕੇ।
ਐਡਾ ਕਿਤੇ ਪੁੱਠੇ ਦਿਮਾਗ ਦਾ ਨਾ, ਜਿਹੜੀ ਗੱਲ ਤੇ ਮੈਂ ਲਿਆਉਂਦੀ ਉਸ ਗੱਲ ਵੱਲ ਆਉਂਦੇ ਹੀ ਨਹੀਂ। ਮੈਂ ਤਾਂ ਥੋੜਾ ਬਹੁਤਾ ਉਹਨਾਂ ਨੂੰ ਚਾਲੂ ਹੀ ਕੀਤਾ ਸੀ ਵੀ ਚੱਲ ਕੋਈ ਗੱਲ ਨਹੀਂ, ਮਾੜਾ ਮੋਟਾ ਦਬਕਾ ਰੱਖਾਂਗੀ, ਅਗਲੇ ਕੁੜੀ ਨੂੰ ਕੋਈ ਗੱਲ ਨਾ ਕਰਨਗੇ। ਤੇ ਜੇ ਹੁਣ ਉਹਨਾਂ ਦੀ ਦਿਮਾਗ ਨੇ ਇੰਨਾ ਕੰਮ ਨਹੀਂ ਕੀਤਾ, ਆਪਣੀ ਨੂੰਹ ਘਰ ਵਸਾਉਣ ਦਾ ਉਹਨਾਂ ਨੂੰ ਪਤਾ ਹੀ ਨਹੀਂਗਾ। ਜੇ ਸਿਆਣੀ ਜਨਾਨੀ ਹੁੰਦੀ, ਨਿੱਕੀ ਮੋਟੀ ਗੱਲ ਹੁੰਦੀ ਅੰਦਰ ਦੀ ਅੰਦਰ ਹੀ ਘੁੱਟ ਲੈਂਦੀ, ਸਾਡੇ ਤੱਕ ਆਉਣ ਹੀ ਨਾ ਦਿੰਦੀ, ਤੇ ਸਾਨੂੰ ਕੀ ਲੋੜ ਸੀ ਜਾ ਕੇ ਵੱਧ ਘੱਟ ਗੱਲਾਂ ਕਰਨ ਦੀ। ਪਰ ਨਾ, ਇਸ ਬੰਦੇ ਨੇ ਨਾ ਅੱਗੇ ਮੰਨੀ ਹੈ ਤੇ ਨਾ ਗਾਂਹ ਮੰਨਣੀ ਹੈ। ਕੋਈ ਗੱਲ ਨਹੀਂ, ਕਦੇ ਨਾ ਕਦੇ ਤੇ ਤੈਨੂੰ ਜਾਣਾ ਹੀ ਪਏਗਾ।
ਆਜੋ ਆਜੋ, ਮੈਂ ਤੇ ਗੱਲ ਕਰਨੀ ਹੈ ਤੁਹਾਡੇ ਨਾਲ।
ਕਾਹਦੀ ਕਰਨੀ ਆ?
ਦੱਸੋ ਮੰਮੀ ਹੁਣ।
ਗੱਲ ਇਹੋ ਕਰਨੀ, ਦੱਸਣਾ ਦੱਸਣਾ ਕੀ ਆ ਪੁੱਤ, ਦੋ ਹਫ਼ਤੇ ਹੋ ਗਏ ਨਵ ਗਈ ਨੂੰ, ਪਤਾ ਵਾ ਨਾ? ਤੇ ਆਂਢ ਗੁਆਂਢ ਦਾ ਤੁਹਾਨੂੰ ਅੱਗੇ ਪਤਾ ਵਾ ਵੀ ਕਿੰਨਾ ਮਾੜਾ ਵਾ ਸਾਡਾ ਹੈ। ਜਿਹੜੀਆਂ ਗਵਾਂਢਣਾ ਵਾ ਨਾ, ਸਵਾਦ ਲੈਂਦੀਆਂ ਵਾ, ਕਿਤੇ ਕੰਧਾਂ ਤੋਂ ਝਾਤੀਆਂ ਮਾਰਦੀਆਂ ਤੇ ਵੇਂਦੀਆਂ ਕਿ ਉਹਨਾਂ ਦੇ ਘਰ ਕੀ ਬਣ ਡਿਆ ਵਾ ਹੈ। ਕੱਲ ਜਿਹੜੀ ਉਹ ਸਿਮਰੋ ਆ, ਉਹ ਮੈਨੂੰ ਆਣ ਕੇ ਬਾਹਰ ਸਵਾਦ ਲੈਣ ਦੀ, ਤੇਰੀ ਨਹੁੰ ਨਹੀਂ ਦਿਖਦੀ ਕਿਤੇ ਨਿੱਕੀ, ਕਿੱਥੇ ਗਈ ਆ?
ਹੂੰ ਹੂੰ
ਤੇ ਮੈਂ ਕਿਹਾ ਵੀ ਆਪਣੇ ਪੇਕੇ ਗਈ ਆ, ਵੀ ਉਹਦੀ ਮੰਮੀ ਨਹੀਂ ਠੀਕ। ਤੇ ਚੱਲ ਹੁਣ ਬਹਾਨੇ ਵੀ ਕਿੰਨਾ ਕੁ ਚਿਰ ਮਾਰਾਂ ਮੈਂ, ਇਹ ਦੱਸੋ ਮੈਨੂੰ। ਏਦਾਂ ਕਰੋ ਪੁੱਤ, ਤੂੰ ਵੀ ਸਿਆਣਾ ਵਾ, ਹੈ ਵੱਡਾ ਵਾ ਤੂੰ, ਤੇ ਤੁਸੀਂ ਵੀ ਪਿਓ ਜੇ ਉਹਦੇ ਪਿੰਦਰ ਦੇ, ਹੈ ਪਿੰਦਰ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ। ਹੁਣ ਜਾ ਕੇ ਇੱਕ ਵਾਰੀ ਸਮਝਾਓ ਤੇ ਸਹੀ ਉਹਨੂੰ।
ਵੇ ਪਰਮ, ਮੈਂ ਤੇ ਆਖਿਆ ਸੀ ਵੀ ਤੁਹਾਡਾ ਵਿਆਹ ਕਰਾਂਗੇ ਤੇ ਕਿਤੇ ਸੁੱਖ ਦੀਆਂ ਰੋਟੀਆਂ ਖਾਵਾਂਗੇ। ਆ ਮਹੀਨੇ ਛੇ ਨਹੀਂ ਨਿਕਲੇ ਤੇ ਵੇਲਾ ਕਿੰਨਾ ਗੰਦ ਘਰ ਚ ਪੈ ਗਿਆ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੈਂ ਤਾਂ ਤੁਹਾਡੇ ਨਾਲ ਬਾਹਰ ਮੂੰਹ ਕੱਢਣ ਜੋਗਾ ਨਹੀਂ।
ਬਿਲਕੁਲ। ਮੈਂ ਤੇ ਪਹਿਲੇ ਦਿਨ ਹੀ ਕਿਹਾ ਸੀ, ਮੈਂ ਕਿਹਾ ਡੈਡੀ ਵੀ ਆਉਂਦਾ ਜਾਂਦਾ ਕਿਤੇ, ਅਸੀਂ ਵੀ ਕਿਸੇ ਪਾਸੇ ਜਾਣਾ ਵਾ, ਨੌਕਰੀਆਂ ਕਰਦੇ ਆ, ਕੀ ਕਰਾਂਗੇ। ਪਰ ਪਿੰਦਰ ਗੱਲ ਨਹੀਂ ਨਾ ਮੰਨਦਾ ਕਿਸੇ ਦੀ ਵੀ, ਗੱਲ ਮੰਨੇ ਤਾਂ ਵਾ।
ਪਤਾ ਕੀ ਆ, ਤੁਸੀਂ ਤੇ ਉਰੇ ਪਰੇ ਹੋ ਜਾਂਦੇ ਪੁੱਤ, ਤੂੰ ਵੀ ਸਵੇਰੇ ਜਾਣਾ ਤੇ ਸ਼ਾਮਾਂ ਨੂੰ ਆਉਣਾ, ਆ ਪਿਓ ਤੇਰਾ ਵੀ ਅੱਗੇ ਪਿੱਛੇ ਰਹਿੰਦਾ ਵਾ, ਹੈ ਸਾਹਮਣਾ ਤੇ ਮੈਨੂੰ ਕਰਨਾ ਪੈਂਦਾ ਗੱਲਾਂ ਦਾ। ਹੁਣ ਜਦੋਂ ਕੋਈ ਗਵਾਂਢਣ ਆਣ ਕੇ ਮੈਨੂੰ ਪੁੱਛਦੀ ਆ, ਮੈਨੂੰ ਤੇ ਜਵਾਬ ਨਹੀਂ ਆਉਂਦਾ ਗਾੜੀ ਵੀ ਮੈਂ ਕੀ ਕਵਾਂ, ਹੈ ਲੋਕੀ ਲੈਂਦੇ ਸਵਾਦ ਤੇ ਮੂੰਹ ਜੋੜ ਜੋੜ ਗਲੀ 'ਚ ਗੱਲਾਂ ਕਰਦੀਆਂ ਵਾ, ਮੈਨੂੰ ਕਿਹੜਾ ਪਤਾ ਨਹੀਂਗਾ ਲੱਗਦਾ।
ਉਹ ਤੂੰ ਹੀ ਕਹਿ ਦਿਆ ਕਰ ਇੱਥੇ ਉਤਰਾ ਹੀ ਗਈਆਂ, ਆਪਣੇ ਪਿੰਡ ਗਈਆਂ ਵਾਂਗ।
ਤੁਹਾਨੂੰ ਨਹੀਂ ਨਾ ਪਤਾ, ਹੁਣ ਲੋਕਾਂ ਦਾ ਧਿਆਨ ਸਾਡੇ ਘਰ ਵੱਲ ਹੀ ਆ।
ਇਹੋ ਤੇ ਗੱਲ ਆ।
ਆ ਤੂੰ ਉਹਨੂੰ ਆਖਿਆ ਮੈਂ ਦਿਨ ਤਿਉਹਾਰ ਹੁੰਦੇ ਆਪਣੇ ਚੱਲ ਜਾਂਦੇ ਘਰੋਂ, ਕਿ ਫਿਰ ਕੀ ਆ ਗੱਡੀ।
ਕਿੰਨਾ ਕੁ ਚਿਰ ਝੂਠ ਬੋਲਾਂ ਮੈਂ? ਤੁਸੀਂ ਇਦਾਂ ਕਿਉਂ ਨਹੀਂ ਕਰਦੇ, ਪਿੰਦਰ ਨੂੰ ਸਮਝਾਓ ਹਾਂ, ਉਹਨੂੰ ਕਹੋ ਹਾਂ ਵੀ ਜਾ ਜਾ ਕੇ ਤੇ ਲੈ ਕੇ ਆ, ਇਦਾਂ ਨਹੀਂ ਚੰਗੇ ਲੱਗੀਦਾ।
ਯਾਰ ਯਾਰ ਪਰਮ ਕੀ ਸਮਝਾਈਏ ਯਾਰ ਉਹਨੂੰ, ਉਹ ਤਾਂ ਪੈਂਦਾ ਸਿਰ ਦੇ ਵਾਲਾਂ ਨੂੰ, ਕਹਿੰਦਾ ਵੀ ਮੈਂ ਲਿਆਉਣੀ ਨਹੀਂ।
ਉਹ ਨਹੀਂ ਗੱਲ ਮੰਨਦਾ। ਇਹੋ ਤੇ ਗੱਲ ਵਾ।
ਹੁਣ ਗੱਲਬਾਤ ਚੰਗੀ ਤਰ੍ਹਾਂ ਕਰੋਗੇ ਥੋੜੀ ਬਹੁਤੀ ਤੇ ਫੇਰ ਹੀ ਮੰਨੂਗਾ।
ਦੱਸ,
ਤੇਰੇ ਹਿਸਾਬ ਨਾਲ ਕੋਈ ਗੱਲ ਕਰਦਾ ਹੈਗਾ ਫਾਇਦਾ?
ਮੇਰੇ ਹਿਸਾਬ ਨਾਲ ਗੱਲ ਮੈਂ ਤੁਹਾਨੂੰ ਦੱਸਦਾ ਵਾਂ, ਇਹਦੀ ਮੰਮੀ ਵੀ ਮਾੜੀ ਮੋਟੀ ਨੀਵੀਂ ਹੋਵੇ ਤਾਂ ਹੀ ਆ, ਤਾਂ ਹੀ ਮੁੰਡਾ ਕੋਈ ਨਾ ਕੋਈ ਗੱਲਬਾਤ ਕਰੇ।
ਗਲਤੀ ਤੇ ਸਾਰੀ ਇਹਦੀ ਮੰਮੀ ਦੀ ਆ।
ਫਿਰ ਤੇ ਆਹ ਵਾ ਗੱਲ।
ਜੇ ਇਹਦੀ ਮੰਮੀ ਚੱਜ ਨਾਲ ਬੋਲਦੀ ਗਏ ਨਾ ਘਰ, ਇਹਨੂੰ ਪਿਆਰ ਨਾਲ ਬਿਠਾਲਦੀ, ਪਿਆਰ ਨਾਲ ਗੱਲਬਾਤ ਪੁੱਛਦੀ, ਆਪੇ ਗੱਲ ਨਹੀਂ ਵਧਣੀ।
ਹਾਂ, ਇਹੋ ਤੇ ਗੱਲ ਮਾਂ ਨੇ ਪਾਏ ਆ।
ਪਵਾੜੇ ਤੇ ਸਾਰੇ ਇਹਦੀ ਮਾਂ ਨੇ ਪਾਏ ਆ, ਹੈ। ਤੇ ਪਰ ਨਾ ਮੈਨੂੰ ਨੀ ਕੀ ਸਮਝ ਆਉਂਦੀ, ਸਾਡੀ ਤੇ ਪਿੰਡ ਪਿੰਡ ਵਿੱਚ ਹੈਗੀ ਇੱਜ਼ਤ, ਠੀਕ ਆ ਨਾ? ਤੇ ਕੱਲ ਨੂੰ ਸਾਨੂੰ ਜਦੋਂ ਗੱਲਾਂ ਬਾਤਾਂ ਹੁੰਦੀਆਂ ਨਾ ਜਾਂ ਹੋਣੀਆਂ ਤਾਂ ਉਹ ਨਹੀਂ ਮੇਰੇ ਕੋਲ ਬਰਦਾਸ਼ਤ ਹੋਣੀਆਂ।
ਮੇਰੀ ਸੁਣ ਲੈ ਗੱਲ, ਇੱਤ ਪੱਤ ਵਾਲੀਆਂ ਗੱਲਾਂ ਬਾਅਦ ਚ ਕਰੀ ਤੇ ਜਿਹੜਾ ਕੰਮ ਵਾ ਨਾ ਉਹ ਪਹਿਲੋਂ ਸਮੇਟੋ ਆਪਣਾ, ਜਿਹੜਾ ਘਰ ਚ ਖਲਾਰਾ ਪਿਆ ਵਾ। ਕਿਉਂ ਪਰਮ, ਤੂੰ ਵੀ ਸਿਆਣਾ ਪੁੱਤ, ਉਹਨੂੰ ਪੁੱਛ ਕੇ ਉਹਨੂੰ ਪੁੱਛ ਕੇ ਵੇਖ ਲੈਨੇ ਆ ਕੀ ਕਹਿੰਦਾ ਵਾ।
ਘਰ ਹੁਣ ਪਿੰਦਰ ਨੂੰ ਕੋਈ ਕਵੇ ਜਾ ਕੇ ਤੇ ਫੇਰ ਹੀ ਕੋਈ ਨਾ ਕੋਈ ਗੱਲਬਾਤ ਹੋਵੇ। ਉਹ ਨਹੀਂ ਮੰਨਦਾ ਡੈਡੀ ਉਹ।
ਹੈਂ
ਮੇਰੀ ਗੱਲ ਸੁਣੋ ਦੋਵੇਂ ਪਿਓ ਪੁੱਤ ਤੁਸੀਂ, ਮੈਂ ਉਹਨੂੰ ਬੜੀ ਵਾਰੀ ਸਮਝਾਇਆ ਵਾ, ਮੇਰੇ ਤੇ ਨਹੀਂ ਨੀ ਆਖੇ ਲੱਗਦਾ, ਪਰ ਇੱਕ ਵਾਰੀ ਤੁਸੀਂ ਥੋੜਾ ਜਿਹਾ ਦਬਕੇ ਨਾਲ ਵੀ ਕਹੋ ਵੀ ਸਾਡੀ ਵੀ ਕੋਈ ਇੱਜ਼ਤ ਵਾ, ਕਮ ਸੇ ਕਮ ਇਸ ਸਮਾਜ ਵਿੱਚ ਰਹਿਣਾ ਵਾ, ਹੈ ਇਹਦਾ ਚੰਗੇ ਨਹੀਂ ਲੱਗੀਦਾ।
ਯਾਰ ਦਬਕਾ ਮਾਰਦੇ ਤੇ ਕਦੀ ਲੋੜ ਹੀ ਨਹੀਂ ਵੇ, ਐਡੇ ਵਧੀਆ ਸੀ।
ਹੁਣ ਪੈਣੀ ਆ ਲੋੜ।
ਇਹ ਤਾਂ ਉਹਨਾਂ ਬੀਬੀਆਂ ਨੇ ਆਣ ਕੇ ਥੇ ਕਰਤਾ ਘਰ ਦਾ, ਤੇ ਮੈਂ ਕੀ ਕਰਾਂ ਹੁਣ ਇੱਥੇ?
ਹੁਣ ਜੱਸ ਵਾ ਤੇ ਇੰਨੀ ਚੰਗੀ ਆ ਵਿਚਾਰੀ ਵੀ ਗੱਲ ਨਹੀਂ ਕਰਨ ਵਾਲੀ, ਮੈਂ ਤੇ ਇਸੇ ਕਰਕੇ ਰਿਸ਼ਤਾ ਲੈ ਬੈਠੀ।
ਉਹ ਯਾਰ ਸਾਰੇ ਪਾਸੇ ਇੱਕੋ ਜਿਹੇ ਨਹੀਂ ਨਾ ਹੁੰਦੇ।
ਇਹੋ ਤੇ ਗੱਲ ਆ।
ਮੈਂ ਤੇ ਆਪਣੇ ਆਪ ਨੂੰ ਕੋਸਨੀ ਆ ਵੀ ਕਿਹੜਾ ਵੇਲਾ ਘੜੀ ਸੀ ਜਦੋਂ ਮੈਂ ਅੰਤਰਾ ਮੱਥਾ ਲਾ ਲਿਆ ਟੱਬਰ ਨਾਲ ਫੇਰ। ਮੈਨੂੰ ਚਾਹੀਦਾ ਹੀ ਨਹੀਂ ਰਿਸ਼ਤਾ ਕਰਨਾ।
ਤੂੰ ਵੀ ਉਦੋਂ ਕਹਿੰਦੀ ਸੀ, ਤੂੰ ਵੀ ਉਦੋਂ ਕਹਿੰਦੀ ਸੀ ਛੇਤੀ ਜਾ ਆਪਣੇ ਪਿਓ ਨੂੰ ਪੁੱਛ, ਫਲਾਣੇ ਨੂੰ ਪੁੱਛ, ਇੱਥੇ ਰਿਸ਼ਤਿਆਂ ਦਾ ਘਾਟਾ ਸੀ।
ਹਾਂ, ਹੁਣ ਉਹ ਵੇਲਾ ਹੱਥ ਨਹੀਂ ਨਾ ਆਉਂਦਾ, ਕੀ ਕਰਾਂ ਹੁਣ ਮੈਂ?
ਹੂੰ
ਮੈਂ ਤਾਂ ਸੋਚਿਆ ਕੁਛ ਹੋਰ ਹੀ ਤੇ ਬਣ ਕੁਛ ਹੋਰ ਗਿਆ ਵਾ।
ਹਾਂ ਤੈਨੂੰ ਯਾਰ ਆਪ ਲਿਆ ਉੱਥੇ ਹੁਣ।
ਹੁਣ ਵਿਚਲੀ ਕਹਾਣੀ ਦਾ ਪੁੱਤ ਮੈਨੂੰ ਪਤਾ ਨਹੀਂ ਸੀ ਵੀ ਇਹਦੀ ਮਾਂ ਮਤਰੇਈ ਆ।
ਉਹ ਮੈਨੂੰ ਵੀ ਨਹੀਂ ਨਾ ਪਤਾ ਇਹ ਗੱਲ ਦਾ, ਮੈਨੂੰ ਤੇ ਬਾਅਦ ਚ ਪਤਾ ਲੱਗਾ ਕਿ ਆਹ ਕੰਮ ਹੋਣ ਡਿਆ।
ਹੈਂ, ਇਹ ਵੀ ਨਹੀਂ ਕੋਈ ਉਦੋਂ ਗੂੰਗੀ ਜੀ, ਇਹ ਵੀ ਦੱਸਦੀ ਕੁਛ ਮੈਨੂੰ ਤੇ ਮੈਨੂੰ ਕੁਛ ਸਮਝ ਆ ਜਾਂਦੀ। ਇਹ ਵੀ ਚੁੱਪ ਕਰਕੇ ਟੱਕਣੀ ਟੱਕੀ ਗਈ ਵੀ ਚੱਲ ਕੋਈ ਨਹੀਂ ਕੀਤਾ ਇੱਥੇ ਆਣ ਕੇ ਸੁਧਰ ਜੇ।
ਉਹ ਯਾਰ ਕੋਈ ਏਡੀ ਵੱਡੀ ਕੋਈ ਗੱਲ ਦੱਸ ਦਿੰਦਾ ਵਾ ਵੀ ਮੇਰੇ ਮਾਂ ਪਿਓ ਨੇ ਇਸ ਤਰ੍ਹਾਂ ਕਰਕੇ ਆ ਗੱਲ ਵਾ।
ਮੇਰੀ ਗੱਲ ਸੁਣੋ, ਜਿਹਨੂੰ ਆਦਤਾਂ ਪਈਆਂ ਹੁੰਦੀਆਂ ਵਾ ਸੁਧਰਦਾ ਵਾ?
ਹੂੰ
ਉਹ ਸਾਰੀ ਉਮਰ ਇਦਾਂ ਦਾ ਰਹਿੰਦਾ ਵਾ।
ਹੁਣ ਕਰਨਾ ਕੀ ਆ ਦੱਸੋ ਫਿਰ, ਗਾਂਹ ਵੀ ਕੋਈ ਨਾ ਕੋਈ ਗੱਲ ਕਰੋ।
ਇਹੋ ਹੀ ਵੱਡੀ ਸਿਆਣੀ, ਇਹਨੂੰ ਪੁੱਛ ਲੈ ਕੀ ਕਰਨਾ ਹੁਣ।
ਮੈਂ ਕੋਈ ਸਿਆਣੀ ਸੁਣੀ ਨੀ ਗੀ, ਠੀਕ ਵਾ ਨਾ? ਮੈਂ ਆਪਣੀ ਪੂਰੀ ਵਾਹ ਲਾ ਲਈ ਆ, ਉਹਦੀ ਪੈਰਾਂ ਤੇ ਪਾਣੀ ਪੈਣ ਦਿੰਦਾ।
ਵਾਹ ਲਾ ਲਈ ਤੂੰ ਉੱਥੇ।
ਹੁਣ ਤੁਸੀਂ ਪਰਮ ਵੇਖ, ਮੇਰੀ ਗੱਲ ਸੁਣ, ਤੂੰ ਉਹਦਾ ਵੱਡਾ ਭਰਾ, ਉਹਨੂੰ ਕਿਸ ਤਰੀਕੇ ਨਾਲ ਸਮਝਾਓ ਜਾ ਕੇ, ਠੀਕ ਆ? ਉਹਦੇ ਗਿਆਂ ਹੀ ਗੁਜ਼ਾਰਾ ਹੋਣਾ ਵਾ। ਹੁਣ ਮੈਂ ਚੱਲ ਜਾਂ ਤੇ ਮੇਰੀ ਹੋਰ ਗੱਲ ਵਾ, ਠੀਕ ਆ? ਉਹਨੂੰ ਕਹਿਣਾ ਕਿ ਤੈਨੂੰ ਨਾਲ ਜਾਣਾ ਪੈਣਾ ਵਾ।
ਡੈਡੀ ਜਾਣਾ ਵਾ ਫਿਰ?
ਜਾਓ ਇੱਕ ਵਾਰੀ ਮੇਰੇ ਕਹਿ ਤੇ ਜਾਓ, ਪੁੱਛ ਕੇ ਆਓ, ਜਾਓ।
ਵੇਖ ਲਾ ਭਰਾ, ਤੇ ਜਦੋਂ ਨਾ ਨੁੱਕਰ ਕੀਤੇ ਫਿਰ
ਨਹੀਂ ਕਰਦਾ, ਨਹੀਂ ਕਰਦਾ, ਜਾਓ।
ਚਲੋ ਉੱਠੋ ਫਿਰ।
ਪੁੱਤ ਵਾ ਤੁਹਾਡਾ, ਉਹ ਕਿਹੜਾ ਦੁਸ਼ਮਣ ਵਾ ਜਿਹੜਾ ਨਾ ਕਰ ਦੂਗਾ? ਕੋਈ ਗੱਲ ਨਹੀਂ।
ਤੂੰ ਵੀ ਨਾ ਆਖੇ ਨਹੀਂ ਲੱਗੀ ਮੁੜ ਕੇ ਸਾਰੇ ਕੰਮ ਧੰਦੇ ਕਰਕੇ।
ਹਾਏ ਹਾਏ, ਹੁਣ ਮੰਨ ਜੇ ਤਾਂ ਵਾ, ਸਾਡੀ ਜਿੱਤ ਪੱਤ ਰਹਿ ਜੇ ਕਿਤੇ, ਨਹੀਂ ਤੇ ਬੜੀ ਬੇਇੱਜ਼ਤੀ ਹੋਣੀ ਸਾਰੇ ਪਿੰਡ ਵਿੱਚ। ਘਰਾਂ ਤੇ ਕਰਾਂ ਕੀ, ਵੇਖਾਂ ਜਾ ਕੇ।
ਬੈਠਾ।
ਕੋਈ ਨਹੀਂ। ਉਹ ਪਿੰਦਰ ਪੁੱਤ, ਤੂੰ ਸੇਕੀ ਜਾਣ ਡਿਆ ਵਾ,
ਹਾਂਜੀ।
ਇਹ ਵਧੀਆ ਕੀਤਾ ਵਾ ਅੱਗ ਲਾਈ ਆ।
ਤੂੰ ਇੱਥੇ ਅੱਗ ਲਾਈ ਬੈਠਾ ਤੇ ਜਿਹੜੀ ਅੰਦਰ ਅੱਗ ਲੱਗੀ ਉਹ ਤੇ ਬੁਝਾਈਏ।
ਕਿਉਂ, ਕੀ ਹੋਇਆ?
ਉਹ ਯਾਰ ਤੇਰੀ ਮਾਂ ਤੇਰੀ ਕਹਿਣੀ ਦੱਸੀ ਯਾਰ ਇਹਨੂੰ।
ਮੰਮੀ ਕਹਿਣ ਡਏ ਆ ਕਿ ਨਵ ਨੂੰ ਲੈ ਆਈਏ ਮਨਾ ਕੇ।
ਮੇਰੀ ਸੁਣੋ ਗੱਲ, ਹੁਣ ਮੰਮੀ ਚਾਹੁੰਦੇ ਆ ਵੀ ਆਪਾਂ ਉਹਨਾਂ ਦੇ ਥੱਲੇ ਲੱਗੀਏ, ਇਹ ਕੰਮ ਨਹੀਂ ਜੇ ਹੋਣਾ।
ਦੱਸਾਂ ਕੀ ਗੱਲ ਆ, ਵੇਖ ਅਸੀਂ ਵੀ ਸ਼ਰੀਕ ਭਾਈ ਵਾਲੇ ਚ ਰਹਿੰਦੇ ਆ ਤੇ ਦੁਨੀਆ ਮੰਮੀ ਨੂੰ ਆਣ ਕੇ ਵਾਰ-ਵਾਰ ਪੁੱਛਦੀ ਆ ਕਿੱਥੇ ਆ ਤੇਰੀ ਨਿੱਕੀ ਨੂੰਹ, ਤੇ ਫਿਰ ਚੰਗੇ ਨਹੀਂ ਲੱਗੀਦਾ ਹਨਾ।
ਉਹ ਤੇ ਗੱਲ ਵਾ। ਉਹ ਯਾਰ ਲੋਕਾਂ ਤੇ ਪੁੱਛਣਾ ਹੀ ਆ, ਤੈਨੂੰ ਪਤਾ ਹੀ ਆ ਲੋਕਾਂ ਦੇ ਕੰਮਾਂ ਦਾ, ਲੋਕੀ ਨਿੱਕੀ ਨਿੱਕੀ ਗੱਲ ਦੀਆਂ ਬਿਟਕਾਂ ਲੈਂਦੇ ਫਿਰਦੇ ਇੱਕ ਦੂਜੇ ਦੇ ਘਰ ਦੀਆਂ।
ਆਹੋ ਫਿਰ ਲੈਂਦੇ ਤੇ ਹੈਗੇ ਆ ਪਰ ਫਿਰ ਵੀ ਚੰਗੇ ਨਹੀਂ ਲੱਗੀਦਾ।
ਹੁਣ ਤੁਸੀਂ ਮੇਰੇ ਵੱਲ ਕੀ ਕਰਨ ਆਏ ਹੋ?
ਹੁਣ ਅਸੀਂ ਆਏ ਤੇ ਇਸੇ ਕਰਕੇ ਆ ਕਿ ਤੂੰ
ਉਹ ਯਾਰ ਮਾਂ ਤੇਰੀ ਬਾਰ-ਬਾਰ ਕਹੀ ਜਾਂਦੀ ਆ ਵੀ ਚੰਗੇ ਨਹੀਂ ਗਾ ਲੱਗੀਦਾ, ਚੰਗੇ ਨਹੀਂ ਲੱਗੀਦਾ, ਤੇ ਜਾ ਕੇ ਤੁਸੀਂ ਪਿੰਦਰ ਨੂੰ ਕਹੋ ਵੀ ਜਾ ਕੇ ਕੁੜੀ ਨੂੰ ਲੈ ਆਵੇ ਨਵ ਨੂੰ।
ਆਹੋ
ਮੈਂ ਤੇ ਨਹੀਂ ਜੇ ਲਿਆਉਣਾ ਉਹਨੂੰ, ਇੱਕ ਵਾਰੀ ਉਹਨੂੰ ਸਬਕ ਸਿਖਾਉਣਾ ਮੈਂ। ਜੇ ਤਾਂ ਸੁਧਰ ਗਈ ਤੇ ਲੈ ਆਵਾਂਗੇ, ਜੇ ਨਾ ਸੁਧਰੀ ਤੇ ਬਿਲਕੁਲ ਨਹੀਂ ਲਿਆਉਣਾ ਉਹਨੂੰ।
ਯਾਰ ਕਿਸ ਤਰ੍ਹਾਂ ਗੱਲ ਦਾ ਪਤਾ ਲੱਗੂਗਾ ਕਿ ਸੁਧਰਿਆ ਕਿ ਨਹੀਂ ਸੁਧਰਿਆ ਹੈ, ਜਿੰਨਾ ਚਿਰ ਫੋਨ ਤੇ ਉਧਰ ਦੀ ਕਿਸੇ ਦੀ ਗੱਲ ਹੀ ਹੁੰਦੀ ਹੈ।
ਪਰ ਨਹੀਂ ਨਾ, ਆਹੋ ਇਹੋ ਤੇ ਗੱਲ।
ਕਿਉਂ ਪਰਮ?
ਹੂੰ ਇਹੋ ਤੇ ਗੱਲ ਆ। ਹੁਣ ਫਿਰ ਕਰਾਂਗੇ ਕੀ?
ਮੰਨ ਲਓ ਆਪਾਂ ਲੈ ਵੀ ਆਉਂਦੇ ਆ, ਜੇ ਫਿਰ ਉਹ ਕੰਮ ਰਿਹਾ ਤੇ ਫੇਰ?
ਤੇ ਮੇਰੀ ਹਾਂ
ਉਹ ਨਹੀਂ ਉਹ ਕੰਮ ਹੁੰਦਾ।
ਉਹ ਯਾਰ ਨਹੀਂ ਹੁੰਦਾ, ਕੋਈ ਗੱਲ ਨਹੀਂ ਗੀ, ਤੂੰ ਇਦਾਂ ਨਾ ਫੇਰ ਕਰਕੇ ਗੱਲ ਦਾ।
ਆਹੋ ਹਾਂ
ਪਰ ਮੈਂ ਤੇ ਨਹੀਂ ਜਾਣਾ।
ਉਹ ਘਰ 'ਚ ਯਾਰ ਦੋ ਭਾਂਡੇ ਖੜਕੀ ਪੈਂਦੇ ਹੁੰਦੇ ਆ, ਤੁਸੀਂ ਤੇ ਗੱਲ ਦੀ ਮਗਰ ਹੀ ਪੈ ਜਾਂਦੇ ਜੇ।
ਉਹ ਡੈਡੀ ਮਗਰ ਕਾਹਦਾ ਪਏ ਆ, ਇੱਕ ਦਿਨ ਹੋਵੇ ਤੇ ਫੇਰ ਆ ਨਾ, ਰੋਜ਼ ਦਿਹਾੜੀ ਉਹੋ ਹੀ ਗੱਲਾਂ।
ਪਿੰਦਰ ਦੋ ਹਫ਼ਤੇ ਹੋ ਗਏ ਆ, ਨਿੱਕੀ ਨਹੀਂ ਗੱਲ ਹੈਗੀ ਏ।
ਉਹ ਯਾਰ ਇੱਥੇ ਹੁਣ ਕੋਈ ਰਿਸ਼ਤੇਦਾਰ ਵੀ ਆਏ ਤੇ ਲੋਕੀ ਕਹਿੰਦੇ ਵੀ ਇੱਕ ਨੂੰ ਤੇ ਦੂਜੀ ਕਿੱਥੇ ਗਈ ਆ, ਹੈਂ?
ਦੂਜੀ ਕਿੱਥੇ ਗਈ ਹੈ
ਉਹਨੂੰ ਵੀ ਕੁੜੀ ਨੂੰ ਪੁੱਛਦੀ ਆ ਤੇਰੀ ਭੈਣ ਕਿੱਥੇ ਆ।
ਫਿਰ?
ਯਾਰ ਤੁਸੀਂ ਆਪਣ ਚ ਡੈ ਪਏ ਹੋ, ਉਹਨਾਂ ਨੂੰ ਮਾਸਾ ਫਿਕਰ ਨਹੀਂ। ਉਹਨਾਂ ਦਾ ਆਇਆ ਕਿਤੇ ਫੋਨ?
ਚੱਲ ਜੀ ਉਹਨਾਂ ਵੱਲ ਜਾ, ਉਹਨਾਂ ਵੱਲ
ਇੱਕ ਵਾਰੀ ਨਹੀਂ ਅਗਲਿਆਂ ਪੁੱਛਿਆ।
ਉਹ ਯਾਰ ਉਹੋ ਤੇ ਗੱਲ ਵਾ।
ਜਾਵਾਂਗੇ ਤੇ ਉਹਨਾਂ ਦਾ ਪਤਾ ਲੱਗੂਗਾ।
ਫਰਜ਼ ਬਣਦਾ ਸੀ ਉਹਨਾਂ ਦਾ ਆਉਣ ਦਾ, ਅਸੀਂ ਕਾਹਤੋਂ ਜਾਈਏ?
ਉਹ ਯਾਰ ਮੇਰੀ ਸੁਣ ਗੱਲ, ਉਹ ਜੱਸ ਨੂੰ ਕਹਿ ਵੀ ਆਪਣੇ ਪਿਓ ਨੂੰ ਕਰ ਫੋਨ ਵੀ ਭਲਾ ਕੀ ਗੱਲ ਬਣੀ ਹੈ, ਕੋਈ ਗੱਲ ਹੈ ਵੀ ਕੀ ਕਰੀਏ ਫਿਰ ਹੁਣ ਸਾਨੂੰ ਤਾਂ ਕੋਈ ਕੁੜੀ ਸਮਝ ਨਹੀਂ ਆਉਣ ਡਿਆ।
ਉਹਨੂੰ ਤੇ ਮੈਂ ਆਪ ਰੋਕਿਆ ਸੀ ਕਿ ਚੱਲ ਤੂੰ ਹੱਲੇ ਫੋਨ ਨਾ ਲਾਈ, ਰੁਕ ਜਾ, ਸਾਰੀ ਗੱਲ ਤੇਰੇ ਤੇ ਆ ਜਾਣੀ ਹੈ ਹਨਾ।
ਆਹੋ। ਹੂੰ।
ਤੇ ਹੁਣ ਮੈਂ ਤੇ ਤੁਹਾਨੂੰ ਕ- ਕ- ਅੰਦਰ ਵੀ ਦੱਸਿਆ ਕਿ ਉਹਦੀ ਮੰਮੀ ਆ ਨਾ ਜਿਹੜੀ, ਉਹ ਨਹੀਂ ਕਿਸੇ ਪਾਸੇ ਲੱਗਣ ਦਿੰਦੀ ਗੱਲ।
ਉਹ ਯਾਰ ਨਹੀਂ ਤੇ ਆਪਣੀ ਕੁੜੀਆਂ ਦਾ ਘਰ ਤੇ ਵਸਣ ਦੇ, ਤੂੰ ਆਪ ਸਿਆਣਾ ਯਾਰ।
ਹੁਣ ਇਹਨੂੰ ਉਹ ਤਾਈਓ ਇਸੇ ਕਰਕੇ ਤੇ ਕਹਿੰਦਾ ਵਾਂ ਕਿ ਜਿਹੜਾ ਹੁਣ ਤਮਾਸ਼ਾ ਲੱਗਣ ਡਿਆ ਉਹ ਨਾ ਲੱਗੇ, ਇਹਨੂੰ ਨਾਲ ਲਈਏ ਤੇ ਪਿੰਡ ਪਹੁੰਚੀਏ ਉਹਨਾਂ ਦੇ।
ਜਿੱਦਣ ਦੀ ਸਗੋਂ ਗਈ ਹੈ ਨਾ, ਉਦੋਂ ਦਾ ਕਲੇਸ਼ ਨਹੀਂ ਪੈਣ ਡਿਆ ਘਰ 'ਚ, ਨਹੀਂ ਤਾਂ ਰੋਜ਼ ਦਿਹਾੜੀ ਲੜਾਈ ਹੁੰਦੀ ਸੀ।
ਉਹ ਪੁੱਤ ਗੱਲ ਕਲੇਸ਼ ਦੀ ਨੀਗੀ ਯਾਰ, ਪਰ ਗੱਲ ਇਹ ਆ ਵੀ ਚਲੋ ਧੀਆਂ ਪੁੱਤਾਂ ਦੇ ਘਰ ਚੰਗੇ ਲੱਗੀਦਾ ਵਾ। ਹੈ
ਮੰਮੀ ਕਹਿੰਦੀ ਮੇਰੇ ਨਾ ਰਗਾ ਤੋਂ ਰੋਟੀ ਨਹੀਂ ਥੱਲੇ ਨਿਕਲਣ ਡਈ, ਠੀਕ ਆ ਨਾ, ਇਹ ਨਾ ਹੋਵੇ ਉਹ ਬਿਮਾਰ ਠਮਾਰ ਹੋ ਜਾਵੇ, ਬੁੱਢੀ ਹੋਈ ਆ ਉਹ, ਤੇ ਅਸੀਂ ਚੰਗੇ ਨਹੀਂ ਲੱਗੀਦਾ, ਚੁੱਪ ਕਰਕੇ ਚੱਲੀਏ।
ਮੈਂ ਕਹਿਣ ਡਿਆ ਵਾਂ ਤੂੰ ਸਿਆਣਾ ਬਣ, ਇਹਦਾ ਤੇ ਦਿਮਾਗ ਹੈ ਨਿੱਕਾ ਕੰਮ ਕਰਦਾ। ਉਹ ਪਰਮ ਤੂੰ ਮੇਰੀ ਗੱਲ ਮੰਨ ਵੀ ਜੱਸ ਨੂੰ ਕਹਿ ਆਪਣੇ ਡੈਡੀ ਨੂੰ ਫੋਨ ਲਾ ਤੇ ਉਹਦੀ ਮਾਂ ਨਾਲ ਗੱਲ ਨਾ ਹੋਵੇ।
ਹਾਂਜੀ। ਉਹ ਕੋਈ ਗੱਲ ਨਹੀਂ, ਉਹ ਤੇ ਫੋਨ ਲਾ ਲੂਗੀ, ਪਰ ਇਹ ਮੰਨੇ ਤਾਂ ਵਾ ਨਾ।
ਆਹੋ। ਉਹ ਇਹਦੀ ਕੋਈ ਗੱਲ ਨੀ, ਮੰਨ ਜਾਣਾ ਮੈਨੇ।
ਮੇਰੀ ਸੁਣ ਲਓ ਗੱਲ, ਜੇ ਫੋਨ ਕਰਨਾ ਜੇ ਨਾ, ਉਹਨਾਂ ਨੂੰ ਕਿਹੋ ਵੀ ਮੰਮੀ ਕੋ ਆਣ ਕੇ ਮਾਫੀ ਮੰਗਣ, ਜੇ ਨਹੀਂ ਤਾਂ ਮੇਰੇ ਵੱਲੋਂ ਨਾ ਹੀ ਜੇ, ਮੇਰੇ ਸਿਰ ਤੇ ਨਾ ਲਿਓ।
ਹਾਂ। ਉਹ ਯਾਰ ਤੂੰ ਹਾਂ ਗੱਲ ਕਰੀ ਜਾਣ ਡਿਆ ਵਾ, ਮੇਰੇ ਨਾਲ ਦਫਾ ਹੋ ਫਿਰ, ਨਹੀਂ ਕੰਮ ਚੱਲਦਾ ਤੇ ਮੈਂ ਮੈਂ ਤੁਹਾਡੀ ਮਰਜ਼ੀ ਤੇ ਮਰਨ ਦੋ ਫਿਰ।
ਕੋਈ ਗੱਲ ਨਹੀਂ।
ਉਹਨੇ ਮਰ ਜਾਣਾ ਜੇ ਫਿਰ।
ਮੈਂ ਦੱਸ ਕੀ ਕਰਾਂ ਫਿਰ, ਕਿੰਨਾ ਕੁ ਚਿਰ ਕਿਹਨੂੰ ਬੰਨ ਬੰਨ ਰੱਖਣਾ ਵਾ? ਮੈਂ ਤੁਹਾਡੇ ਘਰੇ ਹੱਥ ਤੋਂ ਜੋੜਨ ਡਿਆ ਵਾ ਵੀ ਉਹਨੂੰ ਸੱਦ ਲਓ, ਲੈ ਆਓ ਲੈ ਆਓ ਲੈ ਆਓ।
ਵੇਲਾ ਹੁਣ ਸਾਡਾ ਪਿਓ ਵੀ ਹੱਥ ਜੋੜਨ ਡਿਆ ਸਾਡੇ।
ਉਹ ਯਾਰ ਮੈਂ ਕੀ ਕਰਾਂ ਦੱਸ, ਮੈਨੂੰ ਨੀ ਕੋਈ ਸਮਝ ਲੱਗਣ ਡਈ ਹੈਗੀ।
ਮੰਨ ਯਾਰ ਤੂੰ ਨਹੀਂ ਮੰਨਣਾ।
ਹਾਏ ਕਿਹਦਾ ਫੋਨ ਵਾ? ਨੰਬਰ ਤੇ ਕੋਈ ਜਾਣਿਆ ਪਛਾਣਿਆ ਲੱਗਦਾ ਵਾ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਤੇ ਜੀਵਨ ਭੈਣ ਜੀ ਬੋਲਦੇ ਜੇ?
ਹਾਂਜੀ ਹਾਂਜੀ, ਮੈਂ ਤੇ ਜੀਵਨ ਬੋਲਦੀ ਆ, ਪਰ ਤੁਸੀਂ ਕੌਣ ਜੇ? ਪਛਾਣਿਆ ਨਹੀਂ ਮੈਂ।
ਅਸੀਂ ਤੁਹਾਡੇ ਪਿੰਡੋਂ ਹੀ ਆ, ਵਰਿਆਵਾਂ ਤੋਂ ਆ, ਪਰਲੇ ਮੁਹੱਲੇ ਤੋਂ।
ਅੱਛਾ ਅੱਛਾ, ਰਾਜ ਭੈਣ ਜੀ।
ਹਾਂਜੀ ਹਾਂਜੀ ਭੈਣ ਜੀ, ਮੈਂ ਰਾਜ ਹੀ ਬੋਲਦੀ ਤੁਹਾਡੇ ਪਿੰਡ।
ਅੱਛਾ ਅੱਛਾ, ਅੱਜ ਭੈਣ ਜੀ ਕਿੱਦਾਂ ਚੇਤਾ ਆ ਗਿਆ ਤੁਹਾਨੂੰ?
ਏਦਾਂ ਹੀ ਮੈਂ ਕਿਹਾ ਚੱਲ ਲਾਉਣੀ ਆ ਫੋਨ। ਤੁਸੀਂ ਸੁਣਾਓ ਕਿੱਦਾਂ, ਬੱਚੇ ਠੀਕ ਜੇ?
ਹਾਂਜੀ ਬਹੁਤ ਵਧੀਆ ਭੈਣ ਜੀ, ਕਿਰਪਾ ਮਾਲਕ ਦੀ।
ਚਲੋ ਮਾਲਕ ਦੀ ਮਿਹਰ ਹੀ ਚਾਹੀਦੀ ਆ।
ਹਾਂਜੀ।
ਤੇ ਮੈਂ ਤੇ ਫੋਨ ਲਾਇਆ ਸੀ ਵੀ ਮੈਂ ਸੁਣਿਆ ਸੀ ਵੀ ਇਹ ਤੁਹਾਡੀ ਨਿੱਕੀ ਨੂੰ ਸਵਾਈ ਸਵਾਈ ਕਰਦੀ ਆ, ਤੇ ਆ ਦੱਸਿਆ ਸੀ ਮੈਨੂੰ ਪਿੰਡ ਚ ਨਾਲ ਦੇ ਘਰ ਚ ਕਿਸੇ ਨੇ।
ਅੱਛਾ।
ਤੇ ਮੈਂ ਸੋਚਿਆ ਐਵੇਂ ਹੀ ਬਾਹਰ ਸਵਾਈ ਦਿੰਦੇ ਆ ਇੰਨੀ, ਤੇ ਚੱਲ ਮੈਂ ਤੁਹਾਨੂੰ ਹੀ ਆਪਣਾ ਸੂਟ ਦੇ ਦਿੰਦੀ।
ਹੂੰ।
ਉਹ ਨਾ ਵਿਆਹ ਆਉਣ ਡਿਆ ਸੀ ਮੇਰੀ ਨਨਾਣ ਦੀ ਕੁੜੀ ਦਾ।
ਮੇਰੀ ਗੱਲ ਸੁਣੋ ਭੈਣ ਜੀ, ਪਹਿਲੀ ਗੱਲ ਤੇ ਇਹ ਆ ਵੀ ਮੇਰੀ ਨੂੰਹ ਆਪਣੇ ਸੀਂਦੀ ਆ, ਬਾਹਰੋਂ ਨਹੀਂ ਕਿਸੇ ਦਾ ਕੱਪੜਾ ਸੀਂਦੀ।
ਹਾਂਜੀ ਹਾਂਜੀ।
ਤੇ ਦੂਜੀ ਗੱਲ ਇਹ ਵੀ ਉਹ ਪੜ੍ਹਦੀ ਆ ਜੇ, ਉਹ ਕੋਰਸ ਕਰਦੀ, ਉਹਦਾ ਟਾਈਮ ਨਹੀਂ ਹੈਗਾ ਸੀਣ ਦਾ।
ਲੈ ਭੈਣ ਜੀ ਚੱਲ ਆਏ ਪਹਿਲੀ ਵਾਰੀ ਮੈਂ ਤੁਹਾਨੂੰ ਕਿਹਾ ਹੋਇਆ, ਇੱਕ ਵਾਰੀ ਸੀ ਦੋ, ਹੁਣ ਕੋਈ ਗੱਲ ਨਹੀਂ। ਤੇ ਮੈਂ ਆਵਾਂਗੀ ਅੱਜ ਸ਼ਾਮਾਂ ਨੂੰ। ਨਾਲੇ ਮੈਂ ਪਤਾ ਕੀ ਸੋਚਿਆ ਸੀ, ਮੈਂ ਸੋਚਿਆ ਵੀ ਕਿੰਨਾ ਚਿਰ ਹੋ ਗਿਆ ਤੁਹਾਡੀ ਵੱਡੀ ਨੂੰ ਤੇ ਵੇਖੀ ਸੀ ਮੈਂ, ਤੇ ਮੈਂ ਚੱਲ ਨਿੱਕੀ ਵੀ ਵੇਖ ਆਉਂਗੀ ਕਦੀ, ਮੈਂ ਤੇ ਆਈ ਨਹੀਂ।
ਹਾਂ।
ਮੈਂ ਚੱਲ ਬਹਾਨੇ ਨਾਲ ਨਾਲੇ ਵੇਖ ਆਊਂ, ਨਾਲੇ ਮਿਲ ਗਿਲ ਆਉਂਗੀ।
ਮੇਰੀ ਗੱਲ ਸੁਣੋ ਭੈਣ ਜੀ, ਉਹ ਤੇ ਗਈ ਆ ਆਪਣੇ ਪੇਕੇ, ਉਹਦੀ ਮੰਮੀ ਨਹੀਂ ਠੀਕ।
ਅੱਛਾ ਠੀਕ ਆ। ਆਹ ਮੈਂ ਸੁਣਿਆ ਸੀ ਓਦਾਂ, ਆਂਦੇ ਆ ਤੋ ਥੋੜਾ ਵਾਹਵਾ ਚਿਰ ਹੋ ਗਿਆ ਵਾ ਨਿੱਕੀ ਨੂੰਹ ਗਈ ਆ ਤੁਹਾਡੀ, ਹਨਾ?
ਭੈਣ ਜੀ ਵੇਖੋ, ਮੇਰੀ ਗੱਲ ਸੁਣੋ, ਹੁਣ ਤੁਹਾਨੂੰ ਪਤਾ ਹੀ ਹੈ ਵੀ ਦੋਵੇਂ ਭੈਣਾਂ ਹੀ ਭੈਣਾਂ ਵਾਂ ਇਹ, ਹੈਂ?
ਹਾਂਜੀ। ਹਾਂਜੀ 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 ਭੈਣ ਜੀ।
ਤੇ ਹੁਣ ਆਪਣੇ ਮਾਪਿਓ ਦਾ ਸਾਥ ਇਹਨਾਂ ਨੇ ਨਹੀਂ ਦੇਣਾ ਤੇ ਕਿੰਨਾ ਨੇ ਦੇਣਾ ਵਾ? ਤੁਸੀਂ ਵੀ ਸਿਆਣੇ ਜੇ।
ਆਹ ਇਹ ਤੇ ਗੱਲ ਹੈਗੀ ਜੇ।
ਹਾਂ, ਤੇ ਬਾਕੀ ਇਹ ਵੀ ਉਹਦੀ ਮੰਮੀ ਠੀਕ ਹੋਊਗੀ ਤੇ ਉਹਨੇ ਫੇਰ ਆਉਣਾ ਵਾ, ਠੀਕ ਆ ਨਾ? ਤੇ ਕੋਈ ਗੱਲ ਨਹੀਂ, ਤੁਹਾਨੂੰ ਮੈਂ ਦੱਸ ਦੂੰਗੀ ਜਦੋਂ ਆ ਜਾਊਗੀ, ਫਿਰ ਵੇਖ ਜਿਓ ਆਣ ਕੇ।
ਚਲੋ ਕੋਈ ਨੀ, ਦੱਸ ਦਿਓ ਤੇ ਫਿਰ ਮੈਨੂੰ ਦੱਸ ਦਿਓ ਵੀ ਕਿੰਨੀ ਕੁ ਸਵਾਈ ਸਵਾਈ ਵੀ ਲੈਂਦੇ ਜੇ।
ਨਹੀਂ ਨਹੀਂ, ਸੂਟ ਨਹੀਂ ਜੀ ਉਹਨੇ ਸੀਣਾ।
ਚਲੋ ਠੀਕ ਆ ਭੈਣ ਜੀ, ਕੋਈ ਗੱਲ ਨੀ।
ਆਹ ਉਦਾਂ ਹੀ ਵੇਖਣੀ ਹੋਊ ਤੇ ਆ ਜਿਓ, ਸੂਟ ਨਹੀਂ ਉਹਨੇ ਸੀਣਾ।
ਚਲੋ ਚੰਗਾ ਭੈਣ ਜੀ, ਫਿਰ ਮੈਂ ਤੇ ਕਿਹਾ ਸੀ ਮਿਲਣ ਆਉਂਗੀ, ਚਲੋ ਕਿਤੇ ਫੇਰ ਆ ਜਾਊਂਗੀ।
ਚੰਗਾ,
ਹਾਂਜੀ, ਚੰਗਾ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਵੇਖਾਂ ਕਿੱਦਾਂ ਸਵਾਦ ਲੈਂਦੀਆਂ ਵਾ। ਇਹਨਾਂ ਨੂੰ ਸਾਰੇ ਪਿੰਡ ਨੂੰ ਪਤਾ ਵਾ ਵੀ ਇਹਦੀ ਨਹੁੰ ਗਈ ਆ, ਕੋਈ ਨਾ ਕੋਈ ਗੱਲ ਹੋਈ ਆ। ਹੈ ਇਹ ਆਂਦੀ ਹੋਣੀ ਵੀ ਮੈਂ ਵੀ ਭੇਤ ਲੈਨੀ ਆ, ਜ਼ਬਾਨ ਤੇ ਏਡੀ ਆ ਕਿਤੇ, ਸਾਰੇ ਪਿੰਡ ਵਿੱਚ ਲੁਤਰੋ ਫਿਰਦੀ ਰਹਿੰਦੀ ਸਾਰਾ ਦਿਨ। ਹੈ ਆਈ ਖੜੀ ਇੱਥੇ ਵੀ ਕਿਸੇ ਦਿਨ ਆਊਗੀ ਤੇ ਮੈਂ ਤਾਂ ਚੰਗੀ ਸਵਾਹ ਪਾਉਣੀ ਆ ਸਿਰ ਦੇ ਵਿੱਚ ਵੀ ਤੁਹਾਨੂੰ ਕੰਮ ਹੀ ਇਹੋ ਵਾ, ਆਪਣੇ ਘਰ ਵਾਲੇ ਵੇਖੋ, ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ, ਕਿਸੇ ਦੇ ਘਰ ਦੇ ਸਵਾਦ ਲੈਂਦੀਆਂ ਫਿਰਦੀਆਂ ਜੇ। ਹੁਣ ਕਰਾਂ ਵੀ ਕੀ, ਗੱਲ ਵੀ ਸੱਚੀ ਆ। ਹੁਣ ਪਿੰਦਰ ਵਾਂਝੇ ਨਾ ਕਿਤੇ ਕਿਸੇ ਤਰ੍ਹਾਂ ਤੇ ਚਲ ਜੇ ਉਹਨੂੰ ਲੈਣ ਤੇ ਸਾਡੀ ਇੱਜ਼ਤ ਪੱਤ ਬਚੀ ਰਵੇ। ਚੱਲ ਵੇਖਾਂ ਭਲਾ ਜਾ ਕੇ। ਆ ਗਏ ਜੇ? ਆ ਜਾਓ ਇੱਥੇ।
ਓਏ ਆ ਹੀ ਜਾਣਾ ਈ। ਓਏ ਉਹ ਨਹੀਂ ਮੰਨਦਾ ਮੁੰਦਾ।
ਆਏ ਤੇ ਬਹੁਤ ਸਹੀ।
ਹਾਂ,
ਚੱਜ ਨਾਲ ਬਹਿ ਕੇ ਮੈਨੂੰ ਗੱਲ ਦੱਸੋ, ਤੁਸੀਂ ਡਰਾਇਆ ਨਾ ਕਰੋ ਮੈਨੂੰ।
ਹੁਣ ਦੱਸ ਕੀ ਗੱਲ ਵਾ?
ਗੱਲ ਕਦੀ ਦੱਸਣੀ ਆਂਦਾ ਮੁੰਡਾ ਕੀ ਆਂਦਾ ਪਹਿਲਾਂ ਇਹ ਦੱਸੋ।
ਉਹ ਯਾਰ ਉਹ ਕਹਿੰਦਾ ਵੀ ਮੈਂ ਨਹੀਂ ਜਾਣਾ ਤੇ ਨਾ ਮੈਂ ਕਿਹਨੂੰ ਕਹਿਣਾ ਹੀ ਤੇ ਨਾ ਮੈਂ ਘਰ ਲਿਆਉਣੀ ਓ।
ਐਡਾ ਅੜਬ ਵਾ ਕੇ ਤੇ ਗੱਲ ਨਹੀਂ ਕਰਨ ਵਾਲੀ। ਚੱਲ ਹੋਇਆ ਗੱਲ ਹੋ ਗਈ, ਮਿੱਟੀ ਪਾ ਉਹਦੇ ਉੱਤੇ, ਛੱਡਦਾ ਹੀ ਨਹੀਂ ਗੱਲ ਨੂੰ, ਗੱਲ ਨੂੰ ਫੜ ਕੇ ਬਹਿ ਗਿਆ ਵਾ। ਹੈ
ਉਹ ਪ੍ਰਮੋਦ ਨੇ ਬੜਾ ਜ਼ੋਰ ਲਾਇਆ ਵੀ ਵੀਰ ਜੀ ਨਾ ਕਰੋ ਇਸ ਤਰ੍ਹਾਂ ਭਾ ਜਾਂ ਜਗਤ ਲੈ ਆ। ਕਹਿੰਦਾ ਮੈਂ ਮਰਨੀ ਮਰ ਜੂ, ਮੈਂ ਮੈਂ ਨਹੀਂ ਜਾਣਾ।
ਨਹੀਂ ਮੰਨਿਆ। ਹਾਏ ਰੱਬਾ, ਤੇ ਆ ਹੋਰ ਸੁਣ ਲਓ ਨਵੀਂ ਤਾਜੀ, ਉਹਦੀ ਪਰਲੇ ਮਹੱਲੇ ਵਾਲੀ ਰਾਜ ਵਾ, ਆ ਹੁਣੇ ਹੀ ਫੋਨ ਉਹਦਾ ਹੀ ਕੱਟਿਆ ਜੇ ਮੈਂ।
ਇਹ ਆਹੋ, ਕੀ ਆਂਦੀ ਉਹ?
ਸਵਾਦ ਲੈਣ ਨੂੰ ਫੋਨ ਕਰਨ ਡਈ ਸੀ, ਇਹ ਭੈਣ ਜੀ ਮੈਂ ਨਾ ਸੂਟ ਸਵਾਉਣਾ ਸੀ ਤੇ ਸੁਣਿਆ ਸੀ ਤੁਹਾਡੀ ਨੂੰਹ ਜਿਹੜੀ ਨਿੱਕੀ ਆ ਸੂਟ ਸੀਂਦੀ ਆ। ਤੇ ਮੈਂ ਕਿਹਾ ਵੀ ਨਹੀਂ, ਉਹ ਲੋਕਾਂ ਦੀ ਸਵਾਈ ਨੀ ਗੀ ਕਰਦੀ, ਆਪਣੇ ਆਪਣੇ ਸੀਂਦੀ ਆ ਤੇ ਨਾਲੇ ਉਹ ਪੜ੍ਹਦੀ ਆ। ਤੇ ਫੇਰ ਪਤਾ ਕੀ ਆਂਦੀ, ਨਾਲੇ ਨਾ ਮੈਂ ਵੇਖੀ ਨੀ ਗੀ ਤੇ ਮੇਰਾ ਇਰਾਦਾ ਸਗਨ ਪਾ ਜਾ ਆ ਕੇ ਤੇ ਵੇਖ ਜਾ।
ਹੂੰ
ਹੈ ਮਤਲਬ ਬਕਾਉਂਦੀ ਤੇ ਮੈਨੂੰ ਸੀਗੀ ਵੀ ਮੈਨੂੰ ਦੱਸਿਆ ਕਿਸ ਤਰ੍ਹਾਂ ਵੀ ਨੂੰਹ ਤੇਰੀ ਗਈ ਕਿੱਥੇ ਆ।
ਅੱਛਾ, ਆਨੇ ਭਾਨੇ ਆਊ ਇੱਥੇ।
ਹੈ ਫਿਰ ਮੈਂ ਵੀ ਕਹਿ ਤਾ ਕਿ ਉਹਦੀ ਮਾਂ ਨੀ ਗੀ ਠੀਕ ਹੈ।
ਹਾਂ ਹਾਂ,
ਤੇ ਹੁਣ ਦੋਵੇਂ ਧੀਆਂ ਵਾਂ ਉਹਨਾਂ ਦੀਆਂ ਤੇ ਧੀਆਂ ਨੇ ਜਾਣਾ ਵਾ, ਪਰ ਉਹ ਮੈਨੂੰ ਲੱਗਦਾ ਵਾ ਵੀ ਸਾਰੇ ਪਿੰਡ ਵਿੱਚ ਅੱਗ ਵਾਂਗੂ ਗੱਲ ਫੈਲ ਗਈ ਆ।
ਹੈ ਤੇ ਉਹ ਪਿੱਦੀ ਜੀ, ਉਹਦੀ ਗੱਲਾਂ ਚ ਨਾ ਜੀ ਕਿਤੇ ਤੈਨੂੰ ਦੱਸਾਂ ਗੱਲ, ਔਂਤਰੀ ਬੜੀ ਉਹ ਇੱਥੇ ਘਰ ਨਾ ਬਣਦੀ।
ਕੀ ਕਰਾਂ ਮੈਂ, ਮੈਂ ਤੇ ਬਥੇਰੀ ਕੀਤੀ, ਘਰ ਕਿੱਥੇ ਵੜਨ ਦੇਣਾ, ਮੈਂ ਜਵਾਬ ਦੇਤਾ ਵਾ। ਮੈਂ ਕਿਹਾ ਵੀ ਜਦੋਂ ਆਊਗੀ ਨਾ ਮੈਂ ਫੋਨ ਕਰਕੇ ਦੱਸ ਦੂੰਗੀ ਤੇ ਆਣ ਕੇ ਤੇ ਵੇਖ ਜੀ, ਸੂਟ ਸਾਟ ਨਹੀਂ ਸੀਣਾ ਉਹਨੇ। ਮੈਂ ਤਾਂ ਬਥੇਰਾ ਮੂੰਹ ਭੰਨਿਆ ਸੀਗਾ।
ਬਸ ਠੀਕ ਹੈ, ਮੈਂ ਕਿਹਾ ਘਰ ਬਣਦੀ, ਅੱਗੇ ਕਿਹੜਾ ਕਿ ਘਰ ਸੁੱਕ ਪਿਆ ਉੱਥੇ।
ਕੋਈ ਨਾ ਕੋਈ ਅੰਤਰੀ ਤੁਰੀ ਰਹਿੰਦੀ ਹੈ ਸੱਚੀ ਗੱਲ ਮੈਨੂੰ ਖਾਣ ਵਾਸਤੇ। ਹੁਣ ਜਦੋਂ ਦਿਨ ਚੜ ਜਾਂਦਾ ਨਾ, ਮੈਨੂੰ ਤੇ ਇਹੋ ਟੈਨਸ਼ਨ ਲੱਗੀ ਰਹਿੰਦੀ ਆ ਵੀ ਹੁਣ ਇੱਧਰੋਂ ਵੀ ਕਿਸੇ ਨੇ ਆ ਜਾਣਾ ਤੇ ਇੱਧਰੋਂ ਵੀ ਕਿਸੇ ਨੇ ਆ ਜਾਣਾ ਤੇ ਮੈਂ ਕੀ ਜਵਾਬ ਦਊਂਗੀ। ਕੀ ਕਰਾਂ ਮੈਂ ਤਾਂ ਫਾਹੇ ਲੱਗ ਗਏ ਆ ਕਿਤੇ। ਇੱਕ ਮੁੰਡਾ ਵਾ, ਉਹ ਨੀ ਪੈਰਾਂ ਤੇ ਪਾਣੀ ਪੈਣ ਦੇਣ ਡਿਆ। ਹਾਏ ਹਾਏ, ਕਿਤੇ ਮੰਨ ਜੇ ਇਹਨਾਂ ਨੂੰ ਖੱਤਾ ਲੈ ਆਵੇ ਜਾ ਕੇ ਤੇ ਸਾਡੇ ਪੱਤ ਰਹਿ ਜੇ ਕਿਤੇ।